ਜਾਂਦੀ ਐ ਪੈੜ ਜਾਂਦੀ ਐ ਪੈੜ ਜਾਂਦੀ ਐ ਪੈੜ ਪੈੜ ਜਾਂਦੀ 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 ਪੈੜ ਉਹ ਉੱਥੇ ਤੱਕ ਜਾਵੜੀ ਜਦੋਂ ਫਿਰ ਉਹਨੂੰ ਫੜਿਆ ਬੜਾ ਦੁੱਖ ਹੋਇਆ ਵੀ ਉਹਦੇ ਸਾਥੀ ਲੀਡਰਾਂ ਨੂੰ ਸਾਰਿਆਂ ਨੂੰ ਵਿੱਚੇ ਹੀ ਕਾਂਗਰਸੀ ਵਿੱਚੇ ਹੀ ਭਾਪੀ ਆਲੇ ਵਿੱਚੇ ਹੀ ਅਕਾਲੀ ਦਰਾਲੇ ਤਾਂ ਹੋਣੀ ਸੀ ਇਹ ਨਹੀਂ ਜੀ ਫੜਨਾ ਚਾਹੀਦਾ ਸੀ ਅਸੀਂ ਕਹਿੰਦੇ ਜਾਂਦੀ ਐ ਪੈੜ ਜਾਂਦੀ ਐ ਪੈੜ ਇੱਧਰ ਨੂੰ ਅਸੀਂ ਪੈੜਾਂ ਨੱਪੀ ਜਾਂਦੇ ਆ ਹੁਣ ਉਹ ਪੈੜ ਨਾਬੇ ਹੈ ਹਜੇ ਜੇਲ੍ਹ ਚ ਐਨਾ ਦੁੱਖ ਹੋਇਆ ਪਿਆ ਜਿਹੜੇ ਪਹਿਲਾਂ ਕਹਿੰਦੇ ਸੀ 2021 ਚ 2022 ਚ 2023 ਚ 2024 ਚ ਰੈਲੀਆਂ ਜਾ ਕੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ ਅਸੀਂ ਇਹਦੇ ਗਲ ਚ ਰੱਸਾ ਪਾ ਕੇ ਖਿੱਚ ਕੇ ਲੈ ਕੇ ਜਾਵਾਂਗੇ ਅਸੀਂ ਇਹਦੀਆਂ ਲੱਤਾਂ ਬੰਨ ਕੇ ਇਹਨੂੰ ਕਢੀਸ ਕੇ ਲੈ ਕੇ ਜਾਵਾਂਗੇ ਉਹੀ ਬੰਦੇ ਅੱਜ ਇਹਦੇ ਹੱਕ ਚ ਖੜੇ ਨਹੀਂ ਇਹਦਾ ਮਤਲਬ ਕਿੱਡੇ ਵੱਡੇ ਧੋਖੇ ਤੋਂ ਹੋਰ ਬਚ ਗਏ ਆਵਾ ਦੀ ਪਾਰਟੀ ਸਰਕਾਰ ਕਰਕੇ ਕਿਉਂਕਿ ਸਾਡਾ ਕਿਸੇ ਨਾ ਹਿੱਸਾ ਨਹੀਂ ਸਾਡਾ ਕਿਸੇ ਨਾ ਕਮਿਸ਼ਨ ਨਹੀਂ ਸਾਡਾ ਕਿਸੇ ਟਰਾਂਸਪੋਰਟ ਦੇ ਨਾਲ ਹਿੱਸਾ ਨਹੀਂ ਸਾਡਾ ਹੋਟਲਾਂ ਚ ਹਿੱਸਾ ਨਹੀਂ ਸਾਡਾ ਰੇਤੇ ਦੀਆਂ ਖੱਡਾਂ ਚ ਹਿੱਸਾ ਨਹੀਂ ਸਾਡਾ ਹਿੱਸਾ ਲੋਕਾਂ ਦੇ ਦੁੱਖਾਂ ਸੁੱਖਾਂ ਚ ਹੈ ਆਹੀ ਫਰਕ ਹੈ ਬਸ ਇਹਨਾਂ ਦੇ ਹਿੱਸੇ ਬਿਜ਼ਨਸਾਂ ਚ ਨੇ ਇਹਨਾਂ ਦੇ ਹਿੱਸੇ ਪਹਾੜਾਂ ਚ ਨੇ ਇਨਾਂ ਦੇ ਹਿੱਸੇ ਜੋ ਕਮਾਉਣ ਲੱਗ ਗਿਆ ਉਹਦੇ ਚੋਂ ਦਾ ਹਿੱਸਾ ਉਹਨਾਂ ਦਾ ਬਸ ਕਮਾਉਣ ਕਿਵੇਂ ਲੱਗ ਗਿਆ ਤੂੰ ਇਕੱਲਾ ਸਾਨੂੰ ਦੇ ਲੁੱਟ ਕੇ ਖਾ ਗਏ ਪੰਜਾਬ ਨੂੰ ਜਦੋਂ ਮੰਤਰੀ ਦੀ ਗੱਡੀ ਦੇ ਵਿੱਚ ਚਿੱਟਿਆਂ ਦੇ ਪੈਕੇਟ ਜਾਂਦੇ ਹੋਣ ਜਦੋਂ ਮੰਤਰੀ ਆਪਦੇ ਘਰੇ ਉਹਨਾਂ ਨੂੰ ਰੱਖਦਾ ਹੋਵੇ ਜਿਗਰੀ ਯਾਰ ਕਹਿ ਕੇ ਇੰਟਰੋਡਕਸ਼ਨ ਕਰਾਉਂਦਾ ਹੋਵੇ ਉਹਦੀ ਦੂਜਿਆਂ ਨਾਲ ਮੇਰਾ ਜਿਗਰੀ ਯਾਰ ਫਿਰ ਤੁਸੀਂ ਪੜ੍ਹਦੇ ਹੋ ਸਿਲੇਬਸ 'ਚ ਕਿ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ ਉਹ ਬਾਗ ਉਜੜ ਜਾਂਦੇ ਉਹ ਬਾਗ ਨਹੀਂ ਬਸਦੇ ਤਾਂ ਸਾਡੇ ਮਾਲੀ ਹੀ ਬੇਈਮਾਨ ਹੋ ਗਏ ਪੰਜਾਬ ਦਾ ਬਾਗ ਤਾਂ ਉਜੜ ਨਹੀਂ ਸੀ ਹੁਣ ਅਸੀਂ ਪੰਜਾਬ ਦੇ ਵਿੱਚ ਹਰੇਕ ਪਿੰਡ ਦਾ ਹਰੇਕ ਕਸਬੇ ਦਾ ਹਰੇਕ ਮੱਲੇ ਦਾ ਹਰੇਕ ਬਾੜ ਦਾ ਇੱਕ ਇੱਕ ਦੋ ਦੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਮਾਲੀ ਮਾਲੀ ਬਣਾਉਣਾ ਚਾਹੁੰਦੇ ਆ ਕਿ ਤੁਸੀਂ ਆਪਦੇ ਪਿੰਡ ਦੀ ਰਾਖੀ ਆਪ ਕਰੋ ਪੁਲਿਸ ਤੁਹਾਡੀ ਹੈਲਪ ਕਰੂਗੀ ਮਾਲੀ ਬਣਾਓ ਸੰਭੋ ਆ ਬੂਟਿਆਂ ਨੂੰ ਆ ਕੋਮਲ ਬੂਟਿਆਂ ਨੂੰ ਸੰਭੋ ਨਹੀਂ ਤਾਂ ਦਾਤੀਆਂ ਨਹੀਂ ਫਿਰਦੇ ਜੜਾਂ 'ਚ ਦਾਤੀਆਂ ਪਾਉਣ ਨੂੰ ਫਿਰਦੇ ਆ ਸ਼ੁਕਰ ਹੈ ਕਿ ਉਹ ਪਾਵਰ 'ਚ ਨਹੀਂ ਹੈਗੇ ਉਹਨਾਂ ਨੂੰ ਅਸੀਂ ਸੰਭਾਲਾਂਗੇ ਤੁਸੀਂ ਪਿੰਡਾਂ ਨੂੰ ਸੰਭੋ ਬੱਚਿਆਂ ਨੂੰ ਇੱਕ ਉਮਰ ਤੱਕ ਬਸ ਜਦੋਂ ਇਹ ਸਮਝ ਗਏ ਉਸ ਤੋਂ ਬਾਅਦ ਇਹ ਬਿਲਕੁਲ ਸੇਫ ਜ਼ੋਨ ਚ ਚਲੇ ਜਾਣਗੇ ਬਾਇ ਤਾਂ ਸੋ ਵੀਰੋ ਸਾਰਾ ਪੰਜਾਬ ਕਹੀ ਜਾਂਦਾ 20 ਥੋੜੀ ਜੀ ਸ਼ਾਂਤੀ ਮਿਲ ਗਈ ਹੈ ਜੀ ਮਨ ਨੂੰ ਹੁਣ ਕਿਤੇ ਬਾਹਰ ਤਾਂ ਨਹੀਂ ਆ ਜੂ ਮਗੇਬੀ ਇਹ ਤਾਂ ਕਾਨੂੰਨ ਦਾ ਕੰਮ ਹੈ ਅਸੀਂ ਤਾਂ ਆਪਣੇ ਵੱਲੋਂ ਸਾਰੇ ਸਬੂਤ ਕੋਈ ਕਮੀ ਨਹੀਂ ਰੱਖਾਂਗੇ ਵਕੀਲ ਭੇਜਣ ਜਾਂ ਕੋਈ ਹੋਰ ਨਾ ਕਿਸੇ ਨਾਲ ਸਮਝੌਤਾ ਕਰਾਂਗੇ ਇੰਨਾ ਜ਼ਿਆਦਾ ਲੋਕਾਂ ਦਾ ਮਨ ਨਫ਼ਰਤ ਨਾਲ ਭਰਿਆ ਪਿਆ ਸੋ ਅੱਜ ਅਰਨੀਆਲਾ ਇਲਾਕਾ ਮੈਂ ਇੱਥੋਂ ਜਲਾਲਾਬਾਦ ਤੋਂ ਇਲੈਕਸ਼ਨ ਵੀ ਲੜਿਆ ਹੋਇਆ ਮੈਂ ਤਾਂ ਇੱਥੇ ਆਹ ਹੋਏ ਮੇਰੇ ਕੋਲ ਦਾ ਸਾਥੀ ਬੈਠੇ ਨੇ ਸਾਰੇ ਬਹੁਤ ਸਾਰੇ ਜਿਹੜੇ ਮੇਰੇ ਮੂਰੇ ਮੋਟਰਸਾਈਕਲ ਲਾ ਕੇ ਬੜੇ ਬੜੇ ਕਾਫਲੇ ਬਣਾਉਂਦੇ ਸੀ ਸੋ ਇਸ ਇਲਾਕੇ ਨੂੰ ਮੈਂ ਜਾਣਦਾ ਇਕੱਲੇ ਇਕੱਲੇ ਪਿੰਡ ਚ ਮੈਂ ਲਗਭਗ ਗਿਆ ਹੋਇਆ ਹਾਂ ਤੇ ਆਪਾਂ ਮੈਂ ਤਾਂ ਇਹ ਤੋਂ ਪਹਿਲਾਂ ਵੀ ਫਾਜ਼ਿਲਕਾ ਦੇ ਇਲਾਕੇ ਚ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ ਵਿਚਰਦਾ ਸੀਗਾ ਤੇ ਉਹ ਬੱਚੇ 5ਵੀਂ ਕਲਾਸ ਚੋਂ ਦੋਨਾਂ ਨਾਨਕਾ ਸਕੂਲ ਦੀ ਕੁੜੀ 5ਵੀਂ ਕਲਾਸ ਚੋਂ ਪੰਜਾਬ ਚੋਂ ਫਰਸਟ ਆਈ ਸੀ ਮੈਂ ਤਾਂ ਉਹਨੂੰ ਵੀ ਉੱਥੇ ਨਾਮ ਦੇਣ ਚਲਾ ਗਿਆ ਸੀ ਅੱਜ ਉਹ ਕੁੜੀ ਨੀਟ ਦਾ ਪੇਪਰ ਕਲੀਅਰ ਕਰਕੇ ਡਾਕਟਰ ਬਣ ਗਈ ਉਹ ਦੋਨਾਂ ਨਾਨਕਾ ਲਈ ਮੈਨੂੰ ਕਿਤੇ ਫੰਕਸ਼ਨ ਤੇ ਮਿਲੀ ਮੈਂ ਤਾਂ ਪਛਾਣਿਆ ਨਹੀਂ ਕਿਉਂਕਿ ਮੈਂ ਤਾਂ 2007-08 ਦੀ ਗੱਲ ਕਰਦਾ ਤੇ ਮੈਂ ਕਿਤੇ ਲੁਧਿਆਣੇ ਪਤਾ ਨਹੀਂ ਕਿੱਥੇ ਮੈਂ ਇਲੈਕਸ਼ਨ ਚ ਫਿਰਦਾ ਸੀ ਤਾਂ ਇੱਕ ਕੁੜੀ ਆਈ ਕਹਿੰਦੀ ਤੁਸੀਂ ਮੈਨੂੰ ਪਛਾਣ ਲੈਂਦੇ ਕਹਿੰਦਾ ਨਹੀਂ ਬੇਟਾ ਕਹਿੰਦੀ ਮੈਂ ਜੋ ਉਹੀ ਕੁੜੀ ਆ ਜਿਹੜੀ 5ਵੀਂ ਚੋਂ ਪੰਜਾਬ ਚੋਂ ਫਸਟ ਆਈ ਸੀ ਤੁਸੀਂ ਮੇਰੀ ਫੀਸ ਭਰਨ ਵਾਸਤੇ ਕਿਸੇ ਬਾਹਰਲੇ ਮੁਲਕ ਕਰੇ ਤੁਹਾਡੇ ਦੋਸਤ ਦੇ ਡਿਊਟੀ ਲਾਈ ਸੀ ਤੇ ਅੱਜ ਮੈਂ ਨੀਟ ਕਲੀਅਰ ਕਰਕੇ ਡਾਕਟਰ ਬਣ ਗਈ ਹਾਂ ਇਸ ਇਲਾਕੇ ਚ ਮੈਂ ਬਹੁਤ ਆਉਂਦਾ ਰਿਆਂ ਜੀ ਪਾਣੀ ਖਰਾਬ ਹੈ ਤੇ ਜਰਹੇਲਾ ਦੋਨਾ ਨਾਨਕਾ ਚੰਗੜ ਪੈਣੀ ਮਾਤਮ ਨਗਰ ਰੇਤੀਆਲੀ ਪੈਣੀ ਮੈਂ ਸਾਰੇ ਪਿੰਡਾਂ ਨੂੰ ਜਾਣਦਾ ਨਹੀਂ ਐਨੇ ਤਾਂ ਜਗਵੀਰ ਬਾਦਲ ਇੱਥੇ ਐਮਐਲਏ ਰਿਹਾ ਉਹ ਵੀ ਨਹੀਂ ਜਾਣਦਾ ਹੁਣਾ ਉਹ ਤਾਂ ਕਿਸੇ ਨੂੰ ਵੀ ਨਹੀਂ ਜਾਣਦਾ ਉਹ ਤਾਂ ਪੈਸੇ ਤੋਂ ਬਿਨਾ ਕਿਸੇ ਨੂੰ ਜਾਣਦਾ ਨਹੀਂ ਨਾ ਆਪਦੇ ਪੁੱਤ ਭਤੀਜੇ ਜਾਂ ਆਪਦੇ ਸਾਲੇ ਤੋਂ ਬਿਨਾ ਹੋਰ ਕਿਸੇ ਨੂੰ ਨਹੀਂ ਜਾਣਦਾ ਉਹ ਬਸ ਉਹਨਾਂ ਨੇ ਪਤੂ ਕੀ ਲੈਣਾ ਜੀ ਤੁਸੀਂ ਬਥੇਰੀਆਂ ਵੋਟਾਂ ਪਾਈਆਂ ਉਹਨਾਂ ਨੂੰ ਅੰਬਲੋੜ ਤੋਂ ਪਾਉਂਦੇ ਰਹੇ ਹਾਂ ਮੁਖਸਰੋਂ ਪਾਉਂਦੇ ਰਹੇ ਹਾਂ ਜਲਾਲਾਬਾਦੋਂ ਪਾਉਂਦੇ ਰਹੇ ਹਾਂ ਬਥੇੜੀਆਂ ਵੋਟਾਂ ਪਾਈਆਂ ਵੋਟਾਂ ਪਾ ਪਾ ਕੇ ਮਸ਼ੀਨਾਂ ਉਹਨਾਂ ਦੀਆਂ ਵੋਟਾਂ ਨਾਲ ਭਰਤੀਆਂ ਖੂਹਾਂ ਵਰਗੀਆਂ ਮਸ਼ੀਨਾਂ ਉਹਨਾਂ ਨੇ ਆਪਣੇ ਹੱਕ 'ਚ ਕਦੇ ਨਹੀਂ ਪਾਈ ਵੀ ਕਦੇ ਆਪਣੇ ਹੱਕ 'ਚ ਹੀ ਬੋਲੇ ਹੋਣ ਕਦੇ ਹੱਕ 'ਚ ਕੋਈ ਕਾਨੂੰਨ ਹੀ ਬਣਾਇਆ ਹੋਵੇ ਨਾ ਲੁੱਟ ਲੋ ਲੁੱਟ ਲੋ ਲੁੱਟ ਲੋ ਲੁੱਟ ਲੋ ਪਤਾ ਨਹੀਂ ਤਾਂ ਨਾਲ ਲੈ ਜਾਣਗੇ ਇੱਥੇ ਹੀ ਰਹਿ ਜੂ ਸਾਰਾ ਕੁਝ ਜੀ ਸੋ ਵੀਰੋ ਮਾਪਿਆਂ ਨੂੰ ਮੈਂ ਖਾਸ ਤੌਰ ਤੇ ਬੇਨਤੀ ਕਰਦਾ ਬੜਾ ਵਧੀਆ ਸਿਸਟਮ ਚੱਲ ਪਿਆ ਸਕੂਲਾਂ ਦਾ ਸਕੂਲਾਂ ਦੇ ਵਿੱਚ ਪੇਰੈਂਟ ਟੀਚਰ ਮੀਟਿੰਗਸ ਹੋਣ ਲੱਗੀਆਂ 20 ਲੱਖ ਤੋਂ ਉੱਪਰ ਮਾਪੇ ਆਪਣੇ ਬੱਚੇ ਬਾਰੇ ਪੁੱਛਣ ਆਉਂਦੇ ਨੇ ਕਿ ਸਾਡਾ ਬੱਚਾ ਕਿਹੜੀ ਕਲਾਸ ਚ ਕਿਹੜੇ ਸਬਜੈਕਟ ਚ ਕਮਜ਼ੋਰ ਹੈ ਜੀ ਕੌਣ ਕੌਣ ਟੀਚਰ ਪੜ੍ਹਾ ਰਹੇ ਨੇ ਜੀ ਤੇ ਟੀਚਰ ਵੀ ਦੱਸਦੇ ਨੇ ਕਿ ਅਸੀਂ ਆਹ ਪੜਾ ਕੇ ਭੇਜ ਦਿਆਂ ਬੱਚਾ ਸਕੂਲ ਤੋਂ ਬਾਹਰ ਕਿੱਥੇ ਜਾਂਦਾ ਏ ਜਿੰਮੇਵਾਰੀ ਥੋੜੀ ਐ ਕਿ ਸਾਰਾ ਕੁਝ ਭੁੱਲਤਾ ਨਹੀਂ ਜਾਂਦਾ ਕਿਤੇ ਬਾਹਰ ਕਿਤੇ ਇੱਧਰ ਉੱਧਰ ਫਿਰ ਸਕੂਲ ਜਿਹੜੇ ਨੇ ਉਹਨਾਂ ਦੀ ਸ਼ਾਮ ਨੂੰ ਛੁੱਟੀ ਤੋਂ ਬਾਅਦ ਕੌਣ ਰਾਖੀ ਕਰਦਾ ਸੀਗੀ ਕੋਈ ਵੀ ਨਹੀਂ ਉੱਥੇ ਨਸ਼ੇੜੀ ਆ ਜਾਂਦੇ ਸੀਗੇ ਸਕੂਲ ਨਸ਼ੇ ਦਾ ਅੱਡਾ ਬਣ ਜਾਂਦਾ ਸੀਗਾ ਉਹ ਆ ਕੇ ਉੱਥੇ ਨਸ਼ੇ ਨੂੰਸ਼ੇ ਕਰਦੇ ਸੀ ਬਾਥਰੂਮਾਂ 'ਚ ਅਸ਼ਲੀਲ ਫਿਕਰੇ ਲਿਖ ਜਾਂਦੇ ਸੀ ਸਵੇਰੇ ਹੈਡਮਾਸਟਰ ਦਾ ਜਾਂ ਟੀਚਰਾਂ ਦਾ ਅੱਧਾ ਟਾਈਮ ਉਹਨਾਂ ਨੂੰ ਮਟਾਉਣ ਤੇ ਲੱਗਦਾ ਸੀ ਅਸੀਂ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਰੱਖੇ ਕਿ ਹੈਡਮਾਸਟਰ ਦਾ ਕੰਮ ਕੱਲਾ ਪੜ੍ਹਾਈ ਦੀ ਸੁਪਰਵੀਜ਼ਨ ਕਰਨਾ ਹੈ ਪ੍ਰਿੰਸੀਪਲ ਦਾ ਕੰਮ ਕੱਲਾ ਪੜ੍ਹਾਈ ਦੀ ਸੁਪਰਵੀਜ਼ਨ ਕਰਨਾ ਕਿੱਥੇ ਫਿਓ ਜੁੜ ਗਿਆ ਕਿਹੜੀ ਟੂਟੀ ਖਰਾਬ ਹੋ ਗਈ ਬਾਥਰੂਮ ਠੀਕ ਨਹੀਂਗਾ ਇਹ ਕੰਮ ਕੈਂਪਸ ਮੈਨੇਜਰ ਦਾ ਹੋਊਗਾ ਜੀ ਪੜ੍ਹਾਈ ਨਾਲ ਬੱਚਿਆਂ ਦੀ ਜਿਹੜੀ ਹੈ ਉਹ ਡਿਸਟਰਬ ਹੋਵੇ ਸੋ ਮੈਂ ਅੱਜ ਇਸ ਬਹੁਤ ਨਵੇਕਲੀ ਸ਼ੁਰੂਆਤ ਲਈ अरविंद केजरीवाल साहब ਦਾ ਬਹੁਤ ਧੰਨਵਾਦ ਕਰਦਾ ਕਿ ਉਹ ਦਿੱਲੀ ਤੋਂ ਚੱਲ ਕੇ ਆਏ ਨੇ ਉਹਨਾਂ ਦਾ ਇੱਕੋ ਹੀ ਇੰਟਰਸਟ ਹੈ ਕਿ ਪੁੰਨ ਦਾ ਕੰਮ ਜੇ ਹੋ ਜੇ ਕਿ ਪੰਜਾਬ ਜਿਹੜਾ ਸਿਲੇਬਸ ਦੇ ਵਿੱਚ ਪੂਰੇ ਦੇਸ਼ ਦੇ ਸਿਲੇਬਸ ਦੇ ਵਿੱਚ ਆਉਂਦਾ ਸੀ ਕਿ ਦੇਸ਼ ਦਾ ਸਭ ਤੋਂ ਖੁਸ਼ਹਾਲ ਬਰ ਪ੍ਰਗਤੀਸ਼ੀਲ ਰਾਜ ਕਿਹਨਾਂ ਸਾ ਹੈ ਸਹੀ ਉੱਤਰ ਹੁੰਦਾ ਸੀ ਪੰਜਾਬ ਅੱਜ 하이 ਮੈਂ 92ਵੇਂ ਨੰਬਰ ਤੇ ਮਾਰੇ ਚੱਕ ਕੇ ਆਉ ਨੂੰ ਪਹਿਲੇ ਨੰਬਰ ਤੇ ਲੈ ਕੇ ਆਉਣਾ ਅਰਵਿੰਦ ਕੇਦਰੀਵਾਲ ਸਾਤਾ ਹੀ ਕਹਿੰਦੇ ਕਹਿੰਦੇ ਮੈਨੂੰ ਤਾਂ ਇਹ ਲੱਗਦਾ ਹੁੰਦਾ ਵੀ ਮੈਂ ਇੱਕ ਹੋਰ ਪੁੰਨ ਕਰਤਾ ਅੱਜ ਵੀ ਆਹ ਇਲਾਕੇ ਚ ਜੇ ਨਸ਼ਿਆਂ ਦਾ ਆ ਜਿਹੜਾ ਦਾਗ ਹੈ ਤੋਤਾ ਗਿਆ ਚਲੋ ਮੇਰਾ ਵੀ ਹਿੱਸਾ ਪੈ ਗਿਆ ਇਸ ਜੱਗ ਚ ਕਿ ਮੈਂ ਇੱਕ ਹੋਰ ਪੁੰਨ ਕਰਤਾ ਆ ਪੁੰਨ ਵਾਲਾ ਕੰਮ ਹੈ ਜੀ ਜੱਗ ਵਾਲਾ ਕੰਮ ਹੈ ਇਹ ਸਾਰੇ ਹਿੱਸਾ ਪਾਓ ਇਹਦੇ 'ਚ ਛੋਟਾ ਵੱਡਾ ਕੋਈ ਵੀ ਕੁਝ ਕਰਦਾ ਜਿੱਥੇ ਤੁਹਾਨੂੰ ਜਾਣਕਾਰੀ ਮਿਲਦੀ ਹੈ ਵੀ ਇੱਥੇ ਆ ਕੰਮ ਹੋ ਜਾਂਦਾ ਹੈ WhatsApp ਦਾ ਨੰਬਰ ਹੈ ਇੱਕ ਵਾਰੀ ਸਾਨੂੰ ਦਾ ਮਿਸ ਕਾਲ ਮਾਰ ਦਿਓ ਨਾ ਤੁਹਾਡਾ ਨੰਬਰ ਆਵੇ ਸਾਡੇ ਕੋਲੇ ਪਾ ਸਾਨੂੰ ਥੋੜਾ ਜਿਹਾ ਦੱਸ ਦਿਓ ਵੀ ਇੱਥੇ ਆ ਹੋ ਜਾਂਦਾ ਥੋੜੀ ਜਾਣਕਾਰੀ ਬਿਲਕੁਲ ਗੁਪਤ ਉਹ ਤੋਂ ਬਾਅਦ ਉਹ ਬੰਦਾ ਘੰਟੇ 2 ਘੰਟੇ ਬਾਅਦ ਤੁਹਾਨੂੰ ਕਿਸ ਨਾ ਕਿਸੇ ਥਾਣੇ 'ਚ ਦਿਸੂਗਾ ਛਡਾਉਣ ਉਹਨੂੰ ਕੋਈ ਆਉਂਦਾ ਨਹੀਂ ਇਹਨੇ ਚ ਨੂੰ ਜੇਲ੍ਹ ਜਾਊਗਾ ਬਸ ਸੋ ਇਹੀ ਹੱਲ ਹੈ ਹੋਰ ਕੋਈ ਹੱਲ ਨਹੀਂ ਉਹ ਨਸ਼ਾ ਤਸਕਰ ਪੰਜਾਬ ਛੱਡ ਕੇ ਭੱਜਣ ਲੱਗੇ ਜਾਓ ਭਾਈ ਜਿੱਥੇ ਮਰਜੀ ਜਾਓ ਸਾਨੂੰ ਸਾਡਾ ਪੰਜਾਬ ਸਾਡਾ ਕਲੀਅਰ ਕਰੋ ਯਾਰ ਇਹੀ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਅੱਜ ਕਿ ਬੱਚਿਓ ਬਹੁਤ ਵਧੀਆ ਫਿਊਚਰ ਬਣਾਉਣ ਦਾ ਤੁਹਾਡਾ ਟਾਈਮ ਹੈ ਜੇ ਹੁਣ ਪੜ ਲੋਗੇ ساری ਜ਼ਿੰਦਗੀ ਅਫਸਰ ਤੇ ਅਫਸਰ ਅਫਸਰ ਤੇ ਅਫਸਰ ਤਾਹਾਂ ਪਾਹ ਜਾਣਦੇ ਰਹੋਗੇ ਜੇ ਹੁਣ ਪੂਰੀ ਸੰਗਤ ਚ ਪੈ ਗਏ ਥੋੜੇ ਸਮੇਂ ਲਈ ਤਾਂ ਸ਼ਾਇਦ ਤੁਹਾਨੂੰ ਲੱਗੂਗਾ ਵੀ ਆਹ ਜ਼ਿੰਦਗੀ ਵਧੀਆ ਹੈ ਪਰ ਇਹ ਦੁਆਰ ਫਿਰ ਥੱਲੇ ਹੀ ਥੱਲੇ ਥੱਲੇ ਹੀ ਥੱਲੇ ਜਾਂਦੇ ਰਹੋਗੇ ਪਰਿਵਾਰ ਵੀ ਸਭ ਕੁਝ ਉੱਡ ਜਾਂਦਾ ਨਾਲ ਹੀ ਵਿੱਚੀ ਸੋ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਬੱਚਿਓ ਤੁਸੀਂ ਵੀ ਆਪਣੇ ਸਾਥੀਆਂ ਨੂੰ ਵੀ ਸਮਝਾਓ ਜੇ ਕੋਈ ਹੈਗਾ ਇਹ じゃ ਆਪਣੇ ਟੀਚਰਾਂ ਦੀ ਰਿਸਪੈਕਟ ਕਰੋ ਟੀਚਰ ਕੋਈ ਗੱਲ ਨਹੀਂ ਬਜ਼ੁਰਗੋ ਮੈਂ ਬਾਅਦ ਵਿੱਚ ਮਿਲ ਲੂੰਗਾ ਬਾਅਦ ਵਿੱਚ ਮਿਲਣਾ ਚਾਹੁੰਦੇ ਨੇ ਮੈਂ ਬਾਅਦ ਵਿੱਚ ਮਿਲ ਲੂੰਗਾ ਤੁਸੀਂ ਨਾ ਹੈਲੋ ਸਿਕਿਉਰਟੀ ਵਾਲੇ ਮੁੰਡਿਆਂ ਇਹਨਾਂ ਨੂੰ ਇੱਧਰ ਦੀ ਲਿਆਓ ਕੋਈ ਨਹੀਂ ਮੈਨੂੰ ਮਲਾ ਦਿਓ ਮਲਾ ਦਿਓ ਇਧਰ ਵੀ ਲੈ ਆਓ ਬਾਅਦ ਚ ਲੈ ਆਓ ਆ ਕੇ ਜਰੀਵਾਲ ਸਾਹਿਬ ਬੋਲਣਗੇ ਉਸ ਤੋਂ ਬਾਅਦ ਮਿਲ ਕੇ ਜਾਉਂਗਾ ਇਧਰ ਵੀ ਲੈ ਆਓ ਕੋਈ ਗੱਲ ਨਹੀਂ ਬਿਜੁਰਗ ਪਾ ਬਨਾ ਇੱਕ ਵਾਰੀ ਤਾੜੀਆਂ ਮਾਰ ਦਿਓ ਇਹਨਾਂ ਦੇ ਨਾਮ ਕੀ ਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਪਤਾ ਰੱਬ ਕਿਹੜੇ ਰੰਗਾਂ ਚ ਫਿਰਦਾ ਭਾਈ ਸੋ ਇਸ ਕਰਕੇ ਉੱਠ ਪਹਿਲਾਂ ਤਾਂ ਘਰੋਂ ਆਏ ਐਸ ਉਮਰ ਚ ਫਿਰ ਇੱਥੇ ਆਏ ਨੇ ਫਿਰ ਉੱਠਣ ਦੀ ਹਿੰਮਤ ਕੀਤੀ ਹੈ ਕੋਈ ਗੱਲ ਦਿਲ ਨੂੰ ਟੱਚ ਕੀਤੀ ਹੋਣੀ ਕੋਈ ਸੁਪਨਾ ਦੇਖਿਆ ਹੋਣਾ ਉਹ ਸੁਪਨਾ ਸাকার ਹੁੰਦਾ ਨਜ਼ਰ ਆਇਆ ਹੋਣਾ ਤਾਈਓ ਮਿਲਣਾ ਚਾਹੁੰਦੇ ਨਹੀਂ ਤਾਂ ਉਹਨਾਂ ਦੀਆਂ ਰੈਲੀਆਂ 'ਚ ਤਾਂ ਛਿੱਤਰ ਮਾਰਨ ਵਾਲੇ ਲੱਭਦੇ ਐ ਨਹੀਂ ਉਹਨਾਂ ਦੀਆਂ ਰੈਲੀਆਂ 'ਚ ਤਾਂ ਗਾਣਾ ਗੱਢਣ ਵਾਲੇ ਹੀ ਜਾਂਦੇ ਐ ਬਲੀਕਲ ਤਾਂ ਜਾਂਦੇ ਹੀ ਨਹੀਂ ਰੈਲੀਆਂ ਹੁਣੋਂ ਹਟ ਗਈਆਂ ਉਹਨਾਂ ਦੀਆਂ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਜ਼ਿੰਦਾਬਾਦ ਰਹੋ ਆਬਾਦ ਰਹੋ